ਜਿਨ੍ਹਾਂ ਨੂੰ ਜੀ ਰੱਬ ਨੇ ਪਹਿਲਾਂ ਹੀ ਰੂਪ ਬਥੇਰਾ ਦਿੱਤਾ ਹੋਇਆ ਵਾ ਨਾ, ਉਹ ਨਾ ਬਾਹਲੀ ਬਾਹਰਲੇ ਪ੍ਰੋਡਕਟ ਜਿਹੜੇ ਵਰਤਿਆ ਕਰੋ ਵੀ ਆਹ ਵਧੀਆ, ਆਹ ਵਧੀਆ। ਅਤੇ ਜਿਨ੍ਹਾਂ ਦੇ ਤਾਂ ਰੰਗ ਚਲੋ ਠੀਕ ਆ ਵੀ ਉਹਨਾਂ ਨੂੰ ਲੋੜ ਆ, ਉਹ ਤਾਂ ਚੱਲ ਵਰਤਦੇ ਹੀ ਨੀਗੇ। ਪਰ ਜਿਨ੍ਹਾਂ ਕੁੜੀਆਂ ਦੇ, ਧੀਆਂ ਦੇ ਨਾ ਰੰਗ ਸੋਹਣੇ ਨੇ, ਰੱਬ ਦਾ ਸੋਹਣਾ ਰੂਪ ਦਿੱਤਾ, ਉਹ ਬਾਹਲਾ ਨਾ ਇਹ ਚੀਜ਼ਾਂ ਵਰਤਿਆ ਕਰੋ। ਇਹ ਕਈ ਵਾਰੀ ਚਿਹਰੇ ਨੂੰ ਖਰਾਬ ਵੀ ਕਰ ਦਿੰਦੀਆਂ ਨੇਗੀਆਂ। ਹੁਣ ਸਾਡੇ ਸਮੇਂ ਦੇਖਿਓ ਤੁਸੀਂ, ਸਾਡੇ ਵਰਗਾ ਘਿਓ ਦੀ, ਦੁੱਧ ਦੀ ਕਰੀਮ ਲਾ ਕੇ ਸਾਰ ਲੈਂਦੇ ਸੀਗੇ, ਕੋਈ ਇਹੋ ਜਿਹੀ ਚੀਜ਼ ਹੁੰਦੀ ਹੀ ਨਹੀਂ ਸੀਗੀ। ਚਲੋ ਹੁਣ ਤਾਂ ਮੈਂ ਕਹਿੰਦੀ ਕੋਈ ਗੱਲ ਹੀ ਨਹੀਂ ਕਰਨ ਦੀ, ਇੰਨੀਆਂ ਚੀਜ਼ਾਂ ਆ ਗਈਆਂ। ਇਸ ਕਰਕੇ ਮੈਂ ਬੱਚਿਆਂ ਨੂੰ ਕਹਿੰਦੀ ਹਾਂ ਵੀ ਜਿਨ੍ਹਾਂ ਨੇ ਤੁਹਾਨੂੰ ਰੱਬ ਨੇ ਪਹਿਲਾਂ ਹੀ ਰੂਪ ਬਹੁਤ ਸੋਹਣਾ ਦਿੱਤਾ ਹੈ ਨਾ, ਤੁਸੀਂ ਨਾ ਇਹ ਚੀਜ਼ਾਂ ਵਰਤਿਆ ਕਰੋ, ਇਹ ਚੀਜ਼ਾਂ ਤੋਂ ਬਚਿਆ ਕਰੋ। ਇਹ ਚੀਜ਼ਾਂ ਨਾ ਖਤਰਨਾਕ ਹੁੰਦੀਆਂ ਨੇਗੀਆਂ। ਇਹਨਾਂ ਚੀਜ਼ਾਂ ਨੂੰ ਜ਼ਿਆਦਾ ਨਾ ਇਸਤੇਮਾਲ ਕਰਿਆ ਕਰੋ। ਹਮੇਸ਼ਾ ਜਿਵੇਂ ਕਹਿੰਦੇ ਹੁੰਦੇ ਸਿੰਪਲ ਚੀਜ਼ਾਂ ਨੂੰ ਵਰਤਿਆ ਕਰੋ, ਜਿਨ੍ਹਾਂ ਕੋਲ ਪਹਿਲੇ ਹੀ ਰੱਬ ਦਾ ਬਹੁਤ ਸੋਹਣਾ ਰੂਪ ਦਿੱਤਾ ਹੈ। ਚਲੋ ਦੂਜਿਆਂ ਤਾਂ ਤਾਲੇ ਮਾਰਨੇ ਮਾਰਨੇ ਨੇ, ਜਿਨ੍ਹਾਂ ਨੇ ਕਹਿੰਦੇ ਹੁੰਦੇ ਆ ਜਿਹਨੂੰ ਲੋੜ ਆ ਇਸ ਚੀਜ਼ ਦੀ। ਠੀਕ ਆ ਜੀ। ਜੇ ਮੇਰੀ ਵੀਡੀਓ ਵਧੀਆ ਲੱਗੀ ਤਾਂ ਕਮੈਂਟ, ਸ਼ੇਅਰ ਅਤੇ ਲਾਇਕ ਜੀ ਜ਼ਰੂਰ ਕਰਿਆ ਕਰੋ ਅਤੇ ਘੰਟੀ ਵਾਲਾ ਬਟਨ ਵੀ ਦਬਾ ਲਿਆ ਕਰੋ।